ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਰੋਨੀ ਸ਼ਰਮਾ ਤੇ ਅੱਜ ਅਸੀਂ ਆਏ ਹਾਂ Ronak Shawls ਰਜਨੀਸ਼ ਜੀ ਕੋਲੇ ਤੇ ਆਓ ਇਹਨਾਂ ਤੋਂ ਜਾਣਦੇ ਹਾਂ ਇਹਨਾਂ ਦੀ ਲਾਈਨ ਬਾਰੇ ਕਿ ਹੋਜ਼ਰੀ ਦੇ ਵਿੱਚ ਕਦੋਂ ਤੋਂ ਨੇ, ਕਿੰਨਾ ਇਹਨਾਂ ਨੂੰ ਟਾਈਮ ਹੋ ਗਿਆ, ਕੀ ਇਹਨਾਂ ਨੇ ਸੋਚਿਆ ਸੀ ਇਸ ਬਾਰੇ। ਹਾਂਜੀ ਸਰ।
ਮੈਂ ਪਿਛਲੇ ਕਰੀਬ ਕਰੀਬ 40 ਇਅਰਸ ਤੋਂ ਇਸ ਟ੍ਰੇਡ ਦੇ ਵਿੱਚ ਹਾਂ। ਇਹ I am the third generation in this trade ਅਤੇ ਇਹਦੇ ਵਿੱਚ ਅਸੀਂ ਬੜੇ ਉਤਾਰ ਚੜ੍ਹਾਅ ਦੇਖੇ ਹੈ, ਲੇਕਿਨ ਜਿਹੜਾ ਹੁਣ ਪਿਛਲੇ ਕਰੋਨਾ ਤੋਂ ਬਾਅਦ ਦਾ ਪੀਰੀਅਡ ਚੱਲ ਰਿਹਾ, ਇਹ ਕੋਈ ਬਹੁਤਾ ਵਧੀਆ ਨਹੀਂ ਹੈ, ਕਿਉਂਕਿ ਲੋਕਾਂ ਦੇ ਕੋਲ ਰੁਜ਼ਗਾਰ ਚਲੇ ਗਏ ਹੈ, ਇੰਪਲੋਇਮੈਂਟ ਹੈ ਨਹੀਂ ਗੀ। ਇਸ ਕਰਕੇ ਲੋਕਾਂ ਦੀ ਬਾਇੰਗ ਕਪੈਸਿਟੀ ਘਟੀ ਹੋਈ ਹੈ ਅਤੇ ਉੱਪਰੋਂ ਟੈਕਸਿਸ ਦੀ ਬਹੁਤ ਵੱਡੀ ਪ੍ਰੋਬਲਮ ਹੈਗੀ ਹੈ, ਟੈਕਸਿਸ ਦੀ ਬਹੁਤ ਵੱਡੀ ਪ੍ਰੋਬਲਮ ਹੈਗੀ ਹੈ। ਜਿਵੇਂ GST ਹੈ, GST ਨੂੰ ਇੱਕ ਰੈਸ਼ਨਲਾਈਜ਼ ਕਰਨ ਦੀ ਜ਼ਰੂਰਤ ਹੈਗੀ ਹੈ। ਰੈਸ਼ਨਲਾਈਜ਼ ਤੋਂ ਭਾਵ ਇਹ ਹਜ਼ਾਰ, ਸਾਡਾ ਗਾਰਮੈਂਟਸ ਦੀ ਗੱਲ ਕਰੀਏ ਅਸੀਂ, 1000 ਰੁਪਏ ਤੱਕ ਦੀ ਆਈਟਮ 'ਤੇ 5% ਟੈਕਸ ਹੈ। ਜੇ ਅਸੀਂ 1000 ਰੁਪਏ ਤੋਂ ਉੱਪਰ ਚਲੇ ਜਾਂਦੇ ਹਾਂ ਤਾਂ ਉਹ 12% ਟੈਕਸ ਹੈ। ਇਹ ਇੱਕੋ ਸਲੈਬ ਹੋਣਾ ਚਾਹੀਦਾ। ਇਹ 5 ਦੀ ਜਗ੍ਹਾ ਗਵਰਨਮੈਂਟ 6% ਕਰ ਲਵੇ, ਕੋਈ ਦਿੱਕਤ ਨਹੀਂ ਹੈ, ਲੇਕਿਨ ਜਿਹੜਾ 12% ਵਾਲਾ ਟੈਕਸ ਹੈ ਉਹ ਬਹੁਤ ਮਹਿੰਗਾ ਪੈਂਦਾ ਆਮ ਕੰਜ਼ਿਊਮਰ ਨੂੰ, ਕਿਉਂਕਿ ਜਿਹੜਾ ਲੁਧਿਆਣੇ ਦਾ ਪ੍ਰੋਡਕਟ ਹੈ ਇਹਦੇ ਵਿੱਚ 80 ਤੋਂ 90% ਜਿਹੜਾ ਹੈਗਾ ਉਹ ਮਿਡਲ ਕਲਾਸ ਜਾਂ ਲੋਅਰ ਮਿਡਲ ਕਲਾਸ ਹੀ ਜਾਂ ਮਿਡਲ ਲੋਅਰ ਕਲਾਸ ਹੀ ਯੂਜ਼ ਕਰਦਾ। ਇਸ ਲਈ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਇਹਦੇ ਉੱਤੇ ਦੁਬਾਰਾ ਮੁੜ ਵਿਚਾਰ ਕੀਤਾ ਜਾਵੇ ਇਸ ਦੇ ਉੱਤੇ ਕਿ ਇਹਨੂੰ ਕਿਵੇਂ ਆਪਾਂ ਠੀਕ ਕਰ ਸਕਦੇ ਹਾਂ। ਜਦੋਂ ਵੀ ਕੋਈ ਵੀ ਪੋਲਿਸੀਜ਼ ਬਣਦੀਆਂ ਹਨ, ਉਹਦੇ ਵਿੱਚ ਸਰਕਾਰ ਦਾ ਜਿਹੜਾ ਜ਼ਮੀਨੀ ਪੱਧਰ ਦੇ ਉੱਤੇ ਆਦਮੀ ਕੰਮ ਕਰ ਰਿਹਾ ਜਾਂ ਵਿਚਰ ਰਿਹਾ, ਉਹਦੀ ਕੋਈ ਵੀ ਸ਼ਮੂਲੀਅਤ ਨਹੀਂ ਹੈ ਉਹਦੇ ਵਿੱਚ। ਇਹ ਸਾਰੇ ਦਾ ਸਾਰਾ ਕੰਮ ਉੱਪਰ ਇੱਕ ਸੈਂਟਰਲਾਈਜ਼ਡ ਹੈਗਾ। ਸਾਡੇ ਮਾਣਯੋਗ ਵਿੱਤ ਮੰਤਰੀ ਜੀ ਆਪਣਾ ਆਫਿਸ ਬੈਠਦੇ ਆ, ਕਰ ਲੈਂਦੇ ਆ, ਲੇਕਿਨ ਥੱਲੜਿਆਂ ਨਾਲ ਕੰਸਲਟ ਨਹੀਂ ਕੀਤਾ ਜਾਂਦਾ, ਜਾਂ ਤਾਂ ਉਹ ਕਾਰਪੋਰੇਟ ਘਰਾਣਿਆਂ ਨਾਲ ਕੰਸਲਟ ਕਰਦੇ ਆ। ਜਿਹੜਾ ਥੱਲੜਾ ਤਬਕਾ ਹੈ, ਇਹਦਾ ਹਿੰਦੁਸਤਾਨ ਦੇ ਰੋਜ਼ਗਾਰ ਦੇ 70 ਤੋਂ 80% ਰੋਲ ਹੈ। ਜਿਹੜਾ ਬਿਲਕੁਲ ਨੀਚੇ ਜਿਹੜਾ ਗਰਾਸ ਰੂਟ 'ਤੇ ਬੰਦਾ ਕੰਮ ਕਰ ਰਿਹਾ, ਦੁਕਾਨਦਾਰ ਹੈ, ਕੋਈ ਛੋਟਾ ਮੈਨੂਫੈਕਚਰਰ ਹੈ, ਕੋਈ ਸਮਾਲ ਸਕੇਲ ਮੈਨੂਫੈਕਚਰਰ ਹੈ, ਉਹਦਾ ਬਹੁਤ ਬਹੁਤ ਵੱਡਾ ਰੋਲ ਹੈ ਇਕੋਨਮੀ ਦੇ ਵਿੱਚ, ਜਦ ਕਿ ਉਹਦਾ ਕਿਤੇ ਵੀ ਪਲੇਟਫਾਰਮ ਨਹੀਂ ਆਪਣੇ ਆਪ ਨੂੰ ਦੱਸਣ ਦਾ ਕਿ ਭਾਈ ਸਾਹਿਬ ਇਹਦੇ 'ਚ ਮੈਨੂੰ ਆਹ ਦਿੱਕਤ ਹੋ ਰਹੀ ਹੈ, ਆਹ ਦਿੱਕਤ ਹੋ ਰਹੀ ਹੈ, ਉਹਦੀ ਸੁਣਵਾਈ ਨਹੀਂ ਹੈਗੀ। ਨੰਬਰ 2 'ਤੇ ਅਸੀਂ ਆ ਜਾਈਏ, ਇੱਕ ਸਾਡਾ ਇੰਸ਼ੋਰੈਂਸ ਦਾ ਸੈਕਟਰ ਹੈ, ਜਿਹੜਾ ਕਿ ਸਾਡਾ ਪਾਰਟ ਐਂਡ ਪਾਰਸਲ ਹੈ ਸਾਡੀ ਜ਼ਿੰਦਗੀ, ਸਾਡੀ ਇੱਕ ਤਰ੍ਹਾਂ ਤੁਸੀਂ ਕਹਿ ਸਕਦੇ ਹਾਂ ਕਿ ਸਾਡੇ ਨਾਲ ਹੀ ਸੰਬੰਧਿਤ ਉਹ ਇੰਸਟੀਟਿਊਸ਼ਨ ਹੈ। ਉਹਦੇ ਵਿੱਚ 18% ਟੈਕਸ ਹੈ। ਇੱਕ ਪਾਸੇ ਗਵਰਨਮੈਂਟ ਕਹਿੰਦੀ ਹੈ ਹਰ ਚੀਜ਼ ਨੂੰ ਇੰਸ਼ੋਰਡ ਕਰਾ ਕੇ ਰੱਖੋ, ਇੰਸ਼ੋਰਡ ਕਰਾ ਕੇ ਰੱਖੋ, ਉਹਦੀ 18% ਟੈਕਸ, ਜਦ ਕਿ ਇਹ ਜਦੋਂ ਸ਼ੁਰੂ ਸਰਵਿਸ ਟੈਕਸ 2017 'ਚ ਲਾਗੂ ਹੋਇਆ, ਉਦੋਂ ਇਹ 12% ਤੋਂ ਸ਼ੁਰੂ ਹੋਇਆ ਸੀ।
ਹੈਲਥ ਇੰਸ਼ੋਰੈਂਸਿਸ ਹੈ, ਜਿਹੜੇ ਕਿ ਹਰ ਆਮ ਆਦਮੀ ਦਾ ਇੱਕ ਪ੍ਰੋਡਕਟ ਹੈਗਾ, ਉਹਦੇ ਉੱਤੇ 18% ਜਿਹੜਾ ਟੈਕਸ ਹੈ ਉਹ ਅਫੋਰਡੇਬਲ ਨਹੀਂ ਹੈ। ਅਤੇ ਮੇਰੀ ਤਾਂ ਇਹੀਓ ਬੇਨਤੀ ਕਿ ਇਹਦੇ 'ਤੇ ਟੈਕਸ ਘੱਟੋ ਘੱਟ ਕੀਤੇ ਜਾਣ ਇੰਸ਼ੋਰੈਂਸ ਸੈਕਟਰ ਦੇ ਉੱਤੇ। ਇੱਕ ਨੰਬਰ 3 'ਤੇ ਇੱਕ ਹੋਰ ਮੈਂ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਐਜੂਕੇਸ਼ਨ ਸੈਕਟਰ ਦੇ ਉੱਤੇ 28% ਟੈਕਸ। ਇੱਕ ਐਜੂਕੇਸ਼ਨ ਅਤੇ ਹੈਲਥ, ਇਹ ਗੌਰਮੈਂਟ ਦਾ ਸਾਡੇ ਲੋਕਤੰਤਰਿਕ ਮੁੱਲਿਆਂ ਦੇ ਵਿੱਚ ਇੱਕ ਬਹੁਤ ਡੂੰਘਾ ਸੰਬੰਧ ਹੈ ਕਿ ਅਸੀਂ ਸਾਡੀ ਜਿਹੜੀ ਜਨਤਾ ਹੈਗੀ ਉਹਨੂੰ ਇੱਕ ਹੈਲਥ ਅਤੇ ਇੱਕ ਐਜੂਕੇਸ਼ਨ ਪ੍ਰੋਵਾਈਡ ਕਰਨੀ ਹੈ। ਸਰਕਾਰੀ ਅਦਾਰੇ ਆਪਣੇ ਤੌਰ 'ਤੇ ਕੰਮ ਕਰ ਰਹੇ ਨੇ, ਪਰ ਬਹੁਤਾ ਰਿਜ਼ਲਟ ਠੀਕ ਨਹੀਂ ਆ ਰਿਹਾ। ਲੇਕਿਨ ਫਿਰ ਵੀ ਜੇ ਕੋਈ ਪ੍ਰਾਈਵੇਟ ਸੈਕਟਰ ਸਾਡੇ ਕੰਮ ਕਰਦਾ ਹੈਗਾ, ਉਹਦੇ ਉੱਤੇ 28% GST ਹੈਗਾ। ਅਤੇ ਇਸ ਕਰਕੇ ਮੇਰੀ ਬੇਨਤੀ ਇਹ ਹੈ, ਜਦ ਕਿ ਸੋਨੇ ਦੇ ਉੱਤੇ 3% ਟੈਕਸ ਹੈ, ਜਿਹੜੀ ਕਿ ਲਗਜ਼ਰੀ ਹੈ, ਆਮ ਆਦਮੀ ਦੇ ਨਾਲ ਸੋਨੇ ਦਾ ਉਹ ਬਹੁਤਾ ਲੈਣਾ ਦੇਣਾ ਨਹੀਂ ਹੈਗਾ, ਉਹਦੇ 'ਤੇ 3% ਟੈਕਸ ਹੈ, ਜੁਐਲਰੀ ਦੇ ਉੱਤੇ 3% ਟੈਕਸ ਹੈ ਅਤੇ ਐਜੂਕੇਸ਼ਨ 'ਤੇ 28% ਟੈਕਸ ਹੈ। ਸੋ ਇਸ ਕਰਕੇ ਮੇਰੀ ਬੇਨਤੀ ਇਹ ਹੈ ਕਿ ਇਹਦੇ 'ਤੇ ਵੀ ਵਿਚਾਰ ਕੀਤਾ ਜਾਵੇ, ਇਹ 'ਤੇ ਵੀ ਟੈਕਸ ਘਟਾਇਆ ਜਾਵੇ।
ਤੇ ਸਾਡੀ ਵੀ ਸਰਕਾਰ ਤੋਂ ਇਹੀ ਅਪੀਲ ਹੈ ਕਿ ਪਲੀਜ਼ ਐਜੂਕੇਸ਼ਨ ਟੈਕਸ 'ਤੇ ਥੋੜ੍ਹਾ ਧਿਆਨ ਦਿਓ ਤਾਂ ਕਿ ਹਰ ਆਮ ਇਨਸਾਨ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਵਧੀਆ ਸਟੈਂਡ ਕਰ ਸਕੇ। ਧੰਨਵਾਦ।